ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਚਰਨਜੀਤ ਸਿੰਘ ਹੈ ਔਰ ਮੈਂ ਮੋਗੇ ਦਾ ਹੀ ਰਹਿਣ ਵਾਲਾ ਹਾਂ। ਅੱਜ ਮੈਨੂੰ ਫੋਨ ਆਇਆ, ਜਤਿੰਦਰ ਸਿੰਘ ਜੀ ਹੈ ਲੰਡੇਕੇ ਤੋਂ, ਜਿਨ੍ਹਾਂ ਦੇ ਫਾਦਰ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਦਾਖਲ ਸੀ ਔਰ ਉਹਨਾਂ ਦੇ ਸੈੱਲ ਘਟੇ ਸੀਗੇ, ਲਗਭਗ 14,000 ਸੈੱਲ ਹੀ ਰਹਿ ਗਿਆ ਸੀ ਉਹਨਾਂ ਦਾ, ਔਰ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਖਾਸ ਕਰਕੇ ਸੈੱਲ ਜਿਹੜੇ ਐਕਟੀਵੇਟ ਸੈੱਲ ਹੈ, ਜੋ ਨੌਜਵਾਨ ਜਾਂ ਜਿਸ ਤਰ੍ਹਾਂ ਸਿਹਤਮੰਦ ਬੰਦਾ ਹੁੰਦਾ, ਉਹਦੇ ਵਿੱਚੋਂ ਸੈੱਲ ਜਿਹੜੇ ਹੈਗੇ ਆ ਜਾਂ ਬਲੱਡ ਲੈ ਕੇ ਜਦੋਂ ਦੂਸਰੇ ਮਰੀਜ਼ ਦੇ ਲਾਇਆ ਜਾਂਦਾ ਹੈਗਾ ਤਾਂ ਉਹ ਜਲਦੀ ਰਿਕਵਰੀ ਹੋ ਜਾਂਦੀ ਹੈ। ਤਾਂ ਮੈਨੂੰ ਫੋਨ ਆਇਆ, ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਅੱਜ ਮੈਂ 32ਵੀਂ ਵਾਰ ਜਿਹੜਾ ਹੈਗਾ ਉਹ ਖੂਨ ਦਾਨ ਕੀਤਾ ਹੈ ਔਰ ਮੈਨੂੰ ਕੋਈ ਪ੍ਰੋਬਲਮ ਨਹੀਂ, ਬਿਲਕੁਲ ਤੁਹਾਡੇ ਸਾਹਮਣੇ ਮੈਂ ਨਜ਼ਰ ਆ ਰਿਹਾ, ਉਹ ਬਿਲਕੁਲ ਤੰਦਰੁਸਤ ਹੈ। ਔਰ ਮੈਂ ਇਹ ਗੱਲ ਬੜਾ ਜਿਹੜਾ ਹੈਗਾ ਤਸੱਲੀ ਦੇ ਕੇ ਸਾਰਿਆਂ ਨੂੰ ਕਹਿਣੀ ਚਾਹੁੰਦਾ ਵੀ ਖੂਨਦਾਨ ਆਪਾਂ ਨੂੰ ਕਰਨਾ ਚਾਹੀਦਾ। ਪਹਿਲਾਂ ਲੋਕਾਂ ਦੇ ਵਿੱਚ ਬੜੇ ਵਹਿਮ ਭਰਮ ਸੀਗੇ, ਹੁਣ ਜਿਹੜਾ ਹੈਗਾ ਉਹ ਇਕੱਲਾ ਇਨਸਾਨ ਨਹੀਂ, ਔਰਤਾਂ ਵੀ ਜਿਹੜੀਆਂ ਹੈਗੀਆਂ ਖੂਨਦਾਨ ਕਰ ਸਕਦੀਆਂ। ਜਿਸ ਤਰ੍ਹਾਂ 18 ਸਾਲ ਤੋਂ ਲੈ ਕੇ 65 ਸਾਲ ਤੱਕ ਜਿਹੜਾ ਦਾ ਕੋਈ ਵੀ ਤੰਦਰੁਸਤ ਵਿਅਕਤੀ ਜਿਹੜਾ ਹੈਗਾ ਉਹ ਖੂਨਦਾਨ ਕਰ ਸਕਦਾ ਹੈ। ਔਰ ਹਰ 3 ਮਹੀਨੇ ਦੇ ਵਕਫੇ ਦੇ ਦੌਰਾਨ ਜਿਹੜਾ ਹੈਗਾ ਤੁਸੀਂ ਸਾਲ ਦੇ ਵਿੱਚ ਚਾਰ ਵਾਰੀ ਖੂਨਦਾਨ ਕਰ ਸਕਦੇ ਹੋ। ਉਸੇ ਤਰ੍ਹਾਂ ਜੇਕਰ ਆਪਾਂ ਲੇਡੀ ਦੀ ਗੱਲ ਕਰੀਏ ਤਾਂ ਲੇਡੀ ਜਿਹੜਾ ਹੈਗਾ ਉਹ 120 ਦਿਨਾਂ ਬਾਅਦ ਦੁਬਾਰਾ ਜਿਹੜਾ ਹੈਗਾ ਉਹ ਬਲੱਡ ਕਢਾ ਸਕਦੇ ਆ। ਤੋ ਅੱਜ ਮੈਨੂੰ ਜਿਹੜਾ ਹੈਗਾ ਮਾਣ ਵੀ ਮਹਿਸੂਸ ਹੋ ਰਿਹਾ ਵੀ ਮੈਂ ਅੱਜ 32ਵੀਂ ਵਾਰ ਖੂਨਦਾਨ ਜਿਹੜਾ ਹੈਗਾ ਕੀਤਾ ਹੈ ਔਰ ਕਿਸੇ ਨੂੰ ਲੋੜਵੰਦ ਨੂੰ ਜਿਹੜਾ ਹੈਗਾ ਕੀਤਾ, ਖੂਨ ਆਪਣਾ ਜਿਹੜਾ ਹੈਗਾ ਡੋਨੇਟ ਕੀਤਾ ਹੈ। ਤੋ ਜੋ ਲੋਕ ਮੈਨੂੰ ਘਰਾਂ 'ਚ ਸੁਣ ਰਹੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਤੁਹਾਡੇ ਇੱਕ ਯੂਨਿਟ ਦੇ ਨਾਲ ਲਗਭਗ ਜਿਹੜੀਆਂ ਹੈਗੀਆਂ ਚਾਰ ਜ਼ਿੰਦਗੀਆਂ ਨੂੰ ਜਿਹੜਾ ਹੈਗਾ ਉਹ ਰਾਹਤ ਮਿਲ ਸਕਦੀ ਹੈ, ਉਹਨਾਂ ਨੂੰ ਫਾਇਦਾ ਹੋ ਸਕਦਾ, ਤਾਂ ਖੂਨਦਾਨ ਜ਼ਰੂਰ ਕਰਿਆ ਕਰੋ। ਸੋ ਨਿਊਜ਼ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆ ਕੇ ਮੇਰੀ ਗੱਲ ਜਿਹੜੀ ਹੈਗੀ ਲੋਕਾਂ ਤੱਕ ਪਹੁੰਚਾਈ ਹੈ। ਸੋ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।